ਦੇ ਮਨ ਦੇ ਮਨ ਦੇ ਮਨ ਬਾਈ ਦੀ ਇੰਟਰਵਿਊ ਲੈ, ਬਾਈ ਦੀ ਬਾਈ ਦੀ ਇੰਟਰਵਿਊ ਲੈ। ਬਾਈ ਜੀ, ਇੰਟਰਵਿਊ ਦੇ ਦੋਗੇ? ਬੋਲ ਦੋਗੇ ਮਾਈਕ? ਆਹੀ ਜਿਹੜਾ ਧਰਨਾ ਤੁਹਾਨੇ ਲਾਇਆ ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨ। ਹਾਂਜੀ, ਜਿਹੜਾ ਇਹ ਤੁਹਾਨੇ ਧਰਨਾ ਲਾਇਆ, ਕ- ਇਹਦਾ ਵਿਸ਼ਾ ਕੀ ਆ ਜੀ?
ਇਹ ਜਿਹੜਾ ਧਰਨਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਇਹ ਜਿਹੜਾ ਅੱਜ ਸਾਰੇ ਭਾਰਤ ਦੇ ਵਿੱਚ ਇਹਨਾਂ ਦੇ ਬੁੱਤ ਫੂਕ ਕੇ ਜਿਹੜੇ ਸਾਡੇ ਭਰਾਵਾਂ ਤੇ ਕੱਲ੍ਹ ਇੱਕ ਨੌਜਵਾਨ ਤੇਈ ਸਾਲਾ ਸ਼ੁਭਕਰਨ ਦੀ ਇਹਨਾਂ ਨੇ ਗੋਲੀ ਮਾਰ ਕੇ ਹੱਤਿਆ ਕਰਤੀ, ਉਹਦੇ ਰੋਸ ਵਜੋਂ ਅਸੀਂ ਅੱਜ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਪੁਤਲੇ ਸਾੜ ਰਹੇ ਹਾਂ।
ਉੱਚੀ ਬੋਲੋ। ਅੱਜ ਜੀ ਇਹ ਦੇਖੋ, ਬ- ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਬਹੁਤ ਅ, ਬੜਾ ਇਕੱਠ ਬੀਜੇਪੀ ਸਰਕਾਰ ਦੇ ਵੀ- ਲਵਾਇਆ ਪਿਆ। ਰ- ਜਿਹੜੀ ਉਹਨੇ ਲਾਪਰਵਾਹੀ ਕਰੀ ਆ, ਉਹਦੇ ਲਾਪਰਵਾਹੀ ਕਾਰਨ ਸਾਡਾ ਸ਼ੁਭ ਕਰਮ ਕਰਨ ਜਿਹੜਾ ਕਿਸਾਨ ਭਾਈ ਸੀਗਾ, ਉਹ ਇੱਕੀ ਸਾਲਾਂ ਦਾ, ਉਹ ਉਹਦੀ ਡੈਥ ਹੋਈ ਆ। ਹਾਂਜੀ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਬਾਈ ਜੀ, ਨਜਾਇਜ਼ ਹੀ ਮਾਰੇ ਗਏ ਵਿਚਾਰੇ, ਉਹ ਮੁੰਡਾ ਨਜਾਇਜ਼ ਮਾਰਿਆ ਗਿਆ।
ਹਾਂਜੀ ਹਾਂਜੀ
ਨਾ ਤਾਂ ਹਰਿਆਣੇ 'ਚ ਸੀਗਾ, ਪੰਜਾਬ 'ਚ ਸੀਗਾ।
ਤੁਸੀਂ ਇਹ ਪੰਜਾਬ ਸਰਕਾਰ ਦਾ ਕਿਵੇਂ ਦੇਖਦੇ ਹੋ ਇਸ ਦੇ ਵਿੱਚ?
ਪੰਜਾਬ ਸਰਕਾਰ ਧਿਆਨ ਹੀ ਨਹੀਂ ਦਿੰਦੀ ਜੀ।
ਯਾਨੀ ਕਿ ਇਹਨਾਂ ਦਾ ਕਹਿਣ ਦਾ ਮਤਲਬ ਹੈ ਪੰਜਾਬ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ। ਅਗਰ ਉਹ ਅ, ਸਮੇਂ ਸਿਰ ਕਾਰਵਾਈ ਕਰਦੀ ਤਾਂ ਸ਼ੁਭਕਰਨ ਅ, ਸ਼ਾਇਦ ਆਪਣੇ ਵਿੱਚ ਜਿੰਦਾ ਹੁੰਦਾ। ਤਾਂ ਇੱਕ ਬਾਈ ਜੀ ਨਾਲ ਗੱਲ ਕਰਾਂਗੇ ਆਪਾਂ। ਹਾਂਜੀ ਬਾਈ ਜੀ, ਇਹ ਆਪਣਾ ਤੁਸੀਂ ਜਿਹੜਾ ਇਹ ਧਰਨਾ ਲਾਇਆ, ਪੰਜ- ਇਹ ਕਿਸ ਦੇ ਖਿਲਾਫ ਲਾਇਆ ਜੀ?
ਮੋਦੀ ਸਰਕਾਰ ਖੱਟੜ ਦੇ ਖਿਲਾਫ ਧਰਨਾ ਲੱਗਿਆ ਬਾਈ ਜੀ।
ਤੇ ਜ- ਤੁਸੀਂ ਕੀ ਮੰਗ ਕਰਦੇ ਹੋ, ਜਿਹੜਾ ਇਹ ਸ਼ੁਭ ਕਰਮ ਕ- ਕਰਨ ਜੋ ਇੱਕੀ ਬਾਈ ਸਾਲਾਂ ਦਾ ਮੁੰਡਾ ਦੀ ਡੈਥ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਖੱਟੜ ਤੇ ਪਰਚਾ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ, ਨਿਲ ਜਿਹੜਾ ਉੱਥੇ ਦਾ ਗ੍ਰਹਿ ਮੰਤਰਾਲਾ, ਉਹ ਉਹਦਾ ਮਤਲਬ ਕਿ ਮੰਤਰੀ ਆ, ਉਹਦਾ ਹੀ ਪਰਚਾ ਹੋਣਾ ਚਾਹੀਦਾ ਨਾਲ।
ਹਾਂਜੀ ਸਰ, ਤੁਸੀਂ ਤੁਸੀਂ ਕਿਵੇਂ ਅ, ਇਹ ਇਹਨਾਂ ਦੀ ਗੱਲ ਦਾ ਪੱਖ ਕਰਦੇ ਹੋ?
ਸਰਕਾਰ ਦਾ ਹੀ ਕਿਸਾਨਾਂ ਨਾਲ ਸਰੇਆਮ ਧੱਕਾ ਹੋ ਰਿਹਾ ਹੈ। ਹਰੇਕ ਮੰਗ ਮੰਨ ਕੇ ਉਹ ਹੋ ਜਾਂਦੇ ਨੇ, ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ। ਸਾਡੇ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾ ਰਿਹਾ। ਬਹੁਤ ਪੰਜਾਬ ਨਾਲ ਧੱਕਾ ਹੋ ਰਿਹਾ, ਕਿਸਾਨੀ ਨਾਲ ਧੱਕਾ ਹੋ ਰਿਹਾ ਜੀ।
ਕਿਸਾਨ ਕਿਸਾਨਾਂ ਵੱਲੋਂ ਸ਼ਾਂਤੀਪੂਰਨ ਪ੍ਰਦਰਸ਼ਨ ਕਰਨ ਲਈ ਦਿੱਲੀ ਅ, ਦਿੱਲੀ ਵੱਲ ਕੂਚ ਕੀਤੀ ਜਾਂਦੀ ਆ, ਪਰ ਸਰਕਾਰਾਂ ਨੇ ਜੋ ਪਹਿਲਾਂ ਸੱਤਰ ਸਾਲਾਂ 'ਚ ਨਹੀਂ ਹੋਇਆ, ਅੱਜ ਉਹ ਦਿੱਲੀ ਵਿੱਚ ਸ਼ਾਂਤੀਪੂਰਨ ਕਿਸਾਨਾਂ ਨੂੰ ਧਰਨਾ ਵੀ ਨਹੀਂ ਦੇਣ ਦੇ ਰਹੀ। ਤਾਂ ਆਹ ਦੇਖੋ ਜੀ, ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਕਿ ਇੱਕ ਪਾਸੇ ਕਿਸਾਨ ਵੀਰ ਨੇ ਜਿਨ੍ਹਾਂ ਨੇ ਪੁਤਲਾ ਫੂਕਿਆ ਮੋਦੀ ਸਰਕਾਰ ਦਾ, ਤੇ ਦੂਜੇ ਪਾਸੇ ਕਾਂਗਰਸ ਪਾਰਟੀ ਆ ਜਿਨ੍ਹਾਂ ਨੇ ਆਪਣਾ ਧਰਨਾ ਦਿੱਤਾ ਪਿਆ ਆ ਮੋਦੀ ਸਰਕਾਰ ਦੇ ਖਿਲਾਫ।
ਤੇ ਇੱਥੇ ਸਾਡੇ ਬਲੋ- ਅ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼੍ਰੀ ਨਰੇਸ਼ ਦੁੱਗਲ ਜੀ ਖੜੇ ਨੇ, ਉਹਨਾਂ ਤੋਂ ਆਪਾਂ ਜਾਣਦੇ ਹਾਂ ਜੀ ਧਰਨੇ ਬਾਰੇ। ਹਾਂਜੀ ਸਰ, ਕੀ ਕਹੋਗੇ ਜੀ?
ਅੱਜ ਪੰਜਾਬ ਯੂਥ ਕਾਂਗਰਸ ਵੱਲੋਂ ਜੋ ਸਾਡੇ ਕਿਸਾਨ ਭਰਾਵਾਂ ਤੇ ਖੱਟਰ ਸਰਕਾਰ, ਕੇਂਦਰ ਦੀ ਮੋਦੀ ਦੀ ਸਰਕਾਰ ਦੀ ਸਹਿ ਤੇ ਧੱਕੇਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਅਸੀਂ ਇਹ ਪ੍ਰਦਰਸ਼ਨ ਸਾਡੀ ਯੂਥ ਕਾਂਗਰਸ ਕਰ ਰਹੀ ਹੈ। ਅਸੀਂ ਮੋਦੀ ਸਰਕਾਰ, ਨਰਿੰਦਰ ਮੋਦੀ ਜੀ ਨੂੰ ਔਰ ਖੱਟਰ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਿਸਾਨ ਇਕੱਲੇ ਨਹੀਂ, ਕਾਂਗਰਸ ਪਾਰਟੀ ਪਹਿਲਾਂ ਵੀ ਕਿਸਾਨਾਂ ਨਾਲ ਖੜੀ ਸੀ, ਹੁਣ ਵੀ ਖੜੂਗੀ। ਜੋ ਵੀ ਸਾਨੂੰ ਸਾਡੀਆਂ ਕਿਸਾਨ ਜਥੇਬੰਦੀਆਂ ਸਾਡੇ ਜਿਸ ਤਰ੍ਹਾਂ ਦੇ ਸਹਿਯੋਗ ਦੀ ਮੰਗ ਕਰਨਗੀਆਂ, ਅਸੀਂ ਉਹਨਾਂ ਨਾਲ ਖੜਾਂਗੇ।
ਜਿਹੜਾ ਜੀ ਇਹ ਸ਼ੁਭ ਕਰਮ ਕਰਨ ਜੋ ਜੋ ਜਿਹੜਾ ਜ- ਜਿਹਦੀ ਸ਼ਹਾਦਤ ਹੋਈ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਸਰਕਾਰਾਂ ਨੂੰ?
ਬਹੁਤ ਹੀ ਮੰਦਭਾਗੀ ਗੱਲ ਹੋਈ ਹੈ। ਕਾਂਗਰਸ ਪਾਰਟੀ ਬੜੀ ਦੁਖੀ ਹੈ ਇਸ ਮਾਮਲੇ 'ਚ, ਕਿਉਂਕਿ ਉਹਦੇ ਨਾਲ ਇਹ ਹੋਇਆ ਕਿ ਸਾਡਾ ਜਿਹੜਾ ਹਾਲਾਤ ਹੈ ਪੰਜਾਬ ਦੇ, ਉੱਧਰ ਵਿਗੜਨ ਵਾਲੇ ਪਾਸੇ ਨੂੰ ਇਸ਼ਾਰਾ ਹੋ ਰਿਹਾ ਹੈ। ਜੇ ਆਪਾਂ ਇਸੇ ਤਰ੍ਹਾਂ ਹੀ ਧੱਕਾ ਕਰਦੇ ਰਹੇ, ਸਰਕਾਰ ਨਾ ਮੰਨੀ ਹਰਿਆਣੇ ਦੀ, ਤਾਂ ਇਹ ਹਾਲਾਤ ਹੋਰ ਵਿਗੜ ਸਕਦੇ ਨੇ।
ਤੇ ਤੁਸੀਂ ਕਿਵੇਂ ਇਹ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਦਿੱਲੀ ਜਾਣ ਨਹੀਂ ਦਿੰਦੀ ਤਾਂ ਸ਼ਾਂਤੀਪੂਰਵਕ?
ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਸੈਂਟਰ ਸਰਕਾਰ ਨੂੰ, ਇੱਕ ਪਾਸੇ ਤਾਂ ਤੁਸੀਂ ਸਵਾਮੀਨਾਥਨ ਨੂੰ ਰਾਸ਼ਟਰਪਤੀ ਵੱਲੋਂ ਭਾਰਤ ਰਤਨ ਅਵਾਰਡ ਦੇ ਰਹੇ ਹੋ, ਦੂਜੇ ਪਾਸੇ ਤੁਸੀਂ ਉਹਨਾਂ ਦੀ ਰਿਪੋਰਟ ਜਿਹੜੀ ਹੈ ਉਹਨੂੰ ਲਾਗੂ ਨਹੀਂ ਕਰ ਰਹੇ। ਅੱਜ ਇਹ ਕੀ ਹਾਲਾਤ ਹੋ ਰਹੇ ਨੇ? ਇੱਕ ਪਾਸੇ ਜਿਹੜੀ ਆਰਮੀ ਹੈ ਉਹ ਵੀ ਕੰਟਰੈਕਟ ਬੇਸ ਤੇ ਕਿਸਮ ਦਾ ਹੁੰਦੀ ਜਾ ਰਹੀ ਹੈ, ਦੂਜੇ ਪਾਸੇ ਕਿਸਾਨ ਮਜ਼ਦੂਰ ਮਰਦੇ ਜਾ ਰਹੇ ਨੇ। ਪਹਿਲਾਂ ਦੋ ਸਾਲ ਲਗਾਤਾਰ ਦਿੱਲੀ ਵਿਖੇ ਧਰਨਾ ਲੱਗਾ ਰਿਹਾ, ਸੱਤ ਸੌ ਕਿਸਾਨ ਉੱਥੇ ਮਰਿਆ। ਆ ਹੁਣ ਪਿਛਲੇ ਲਗਭਗ ਗਿਆਰਾਂ ਤਾਰੀਖ ਤੋਂ ਲਗਾਤਾਰ ਸ਼ੰਭੂ ਬੈਰੀਅਰ, ਖਨੌਰੀ ਬੈਰੀਅਰ ਦੇ ਉੱਤੇ ਬੈਠੇ ਕਿਸਾਨ। ਜੇ ਇਹੀ ਹਾਲਾਤ ਪੰਜਾਬ ਦੇ ਨਹੀਂ, ਇਹ ਪੂਰੇ ਦੇਸ਼ ਦੇ ਹਾਲਾਤ ਵਿਗੜ ਰਹੇ ਨੇ ਔਰ ਪੂਰੇ ਹਿੰਦੁਸਤਾਨ ਦੀ ਜਿਹੜੀ ਛਵੀ ਹੈ ਪੂਰੀ ਦੁਨੀਆ ਵਿੱਚ ਵਿਗੜ ਰਹੀ ਹੈ। ਮੋਦੀ ਸਾਹਿਬ ਹੁਣ ਵੀ ਹੋਸ਼ 'ਚ ਆ ਜਾਓ, ਹਜੇ ਵੀ ਕੁਝ ਨਹੀਂ ਵਿਗੜਿਆ।
ਸਾਡੇ ਵਿੱਚ ਮੁਸਲਮਾਨੀ ਭਾਈਚਾਰੇ ਤੋਂ ਵੀ ਸਾਡੇ ਵਿੱਚ ਅ, ਇਸ ਸਮਰਥਨ ਦਾ ਸਾਥ ਦੇਣ ਆਏ ਨੇ, ਆਪਣੇ ਬਾਰੇ ਦੱਸੋ ਜੀ ਸਰ।
ਅੱਜ ਦਾ ਜਿਹੜਾ ਹੈਗਾ ਧਰਨਾ ਇਹ ਪੰਜਾਬ ਯੂਥ ਕਾਂਗਰਸ ਵੱਲੋਂ ਲਾਇਆ ਗਿਆ, ਕਿਉਂਕਿ ਕਿਸਾਨ ਜਿਹੜਾ ਹੈਗੇ ਆ ਸਾਰੇ ਇਕੱਠੇ ਹੋ ਕੇ ਕਿਸਾਨ ਅੰਦੋਲਨ ਕਰ ਰਹੇ ਆ ਆਪਣੇ ਹੱਕਾਂ ਦੇ ਲਈ ਤੇ ਐਮਐਸਪੀ ਵਗੈਰਾ ਜਾਂ ਹੋਰ ਕਿਹੜੀਆਂ ਮੰਗਾਂ ਨੇ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ, ਕੇਂਦਰ ਸਰਕਾਰ ਕਹਿੰਦੀ ਆ ਕਿ ਅਸੀਂ ਕੀ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਦੂਏ ਪਾਸੇ ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ ਜਾ ਰਿਹਾ। ਔਰ ਨਾਲ ਹੀ ਹਰਿਆਣਾ ਸਰਕਾਰ ਜਿਹੜੀ ਬੀਜੇਪੀ ਦੀ ਸਰਕਾਰ ਆ ਹਰਿਆਣੇ ਦੀ, ਕੇਂਦਰ ਦੀ ਸਰਕਾਰ ਦੀ ਸਹਿ ਤੇ ਇਸ ਤਰ੍ਹਾਂ ਦਾ ਵਿਹਾਰ ਕਰ ਰਹੀ ਆ ਪੰਜਾਬ ਦੇ ਕਿਸਾਨਾਂ ਨਾਲ, ਜਿਸ ਤਰ੍ਹਾਂ ਕਿਸੇ ਵਿਰੋਧੀ ਦੇਸ਼, ਕਿਤੇ ਦੁਸ਼ਮਣ ਦੇਸ਼ ਦੇ ਲੋਕਾਂ ਨਾਲ ਕੀਤਾ ਜਾਂਦਾ। ਇਹਨਾਂ ਨੂੰ ਕੀ ਕਹਿੰਦਾ ਉੱਧਰ ਦਾ ਖੁੱਲੀ ਛੂਟ ਹੈ ਕਿ ਚਾਈਨਾ ਦੇ ਬਾਰਡਰ ਤੋਂ ਚਾਈਨਾ ਜਦੋਂ ਮਰਜ਼ੀ ਅੰਦਰ ਆ ਜੇ ਜਾਂ ਹੋਰ ਆ ਜੇ, ਉੱਥੇ ਇਹਨਾਂ ਤੋਂ ਬਾਰਡਰ ਸਾਂਭੇ ਨਹੀਂ, ਇੱਥੇ ਇੱਥੇ ਬਾਰਡਰ ਦੇਖੋ ਕੈਸੇ ਉਹ ਕੀਤੇ ਹੋਏ ਆ ਇਸੇ ਇਸੇ ਮੁਲਕ ਦੇ ਲੋਕਾਂ ਦੇ ਲਈ। ਕਿ ਇਹ ਕੀ ਕਹਿੰਦਾ ਕੀ ਕੀ ਇਹਦਾ ਮੈਸੇਜ ਦੇਣਾ ਚਾਹੁੰਦੀ ਹੈ ਸਰਕਾਰ? ਪਿੱਛੇ ਸਾਢੇ ਸੱਤ ਸੌ ਕਿਸਾਨ ਨੇ ਆਪਣਾ ਕੀ ਜਿਹੜੀ ਸ਼ਹਾਦਤ ਦਿੱਤੀ ਆ, ਹਲੇ ਹੋਰ ਕਿੰਨੀਆਂ ਸ਼ਹਾਦਤਾਂ ਲੈਣੀ ਚਾਹੁੰਦੀ ਆ ਇਹ ਸਰਕਾਰ ਵੀ ਉਸ ਤੋਂ ਬਾਅਦ ਇਹਨਾਂ ਦੀਆਂ ਮੰਗਾਂ ਮੰਨੇਗੀ? ਜਦੋਂ ਕਿ ਕਿਸਾਨ ਨੇ ਇਸ ਮੁਲਕ ਨੂੰ ਡਿਪੈਂਡੈਂਟ ਕੀਤਾ, ਮਤਲਬ ਕੀ ਕਹਿੰਦਾ ਨਿਰਭਰ, ਆਤਮ ਨਿਰਭਰ ਕੀਤਾ ਅਨਾਜ ਦੇ ਮਾਮਲੇ 'ਚ।
ਚਲੋ ਠੀਕ।
ਆਪਣਾ ਨੰਬਰ ਦਿਓ।